ਪੰਜਾਬ ਵਿੱਚ 1247 ਡਿਗਰੀ ਤੋਂ ਪਾਰ ਹੁੰਦਾ ਜਾ ਰਿਹਾ ਜਿਸ ਨਾਲ ਗਰਮੀ ਦਾ ਪ੍ਰਕੋਪ ਵੀ ਦਿਨੋ ਦਿਨ ਵਧਦਾ ਜਾ ਰਿਹਾ ਇਨ੍ਹਾਂ ਦਿਨਾਂ ਦੇ ਵਿੱਚ ਤਾਪਮਾਨ ਦਾ ਪਾਰਾ 45 ਤੋਂ 50 ਡਿਗਰੀ ਤੱਕ ਦੇਖਣ ਨੂੰ ਮਿਲ ਸਕਦਾ ਹੈ ਜਿਸ ਨੂੰ ਦੇਖਦੇ ਹੋਏ ਅੱਜ ਸਮਰਾਲਾ ਵਿੱਚ ਅਨੋਕੀ ਪਹਿਲ ਕਦਮੀ ਕਰਦੇ ਹੋਏ ਕਾਉਂਸਲਰ ਅਣਧੀਰ ਸਿੰਘ ਪਨੇਸਰ ਨੇ ਬੂਟਿਆਂ ਦੇ ਲੰਗਰ ਲਾਉਣ ਦੀ ਸ਼ੁਰੂਆਤ ਕੀਤੀ ਹੈ ਜਿੱਤੇ ਵੱਧ ਤਾਪਮਾਨ ਕਾਰਨ ਪੰਜਾਬ ਦੇ ਲੋਕਾਂ ਦੁਆਰਾ ਜਗ੍ਹਾ-ਜਗ੍ਹਾ ਚਬੀਲਾਂ ਲਗਾਈਆਂ ਜਾਂਦੀਆਂ ਨੇ ਉੱਥੇ ਹੀ ਇਸ ਨੌਜਵਾਨ ਨੇ ਬੂਟਿਆਂ ਦਾ ਲੰਗਰ ਲਗਾ ਦਿੱਤਾ ਹੈ ਅਤੇ ਇਹ ਲੰਗਰ ਲਗਾਤਾਰ 40 ਦਿਨਾਂ ਤੱਕ ਚੱਲੇਗਾ ਇਸ ਲੰਗਰ ਵਿੱਚ ਛਾਂਦਾਰ ਤੇ ਫਲਦਾਰ ਬੂਟੇ ਕੋਈ ਵੀ ਵਿਅਕਤੀ ਲਿਜਾ ਸਕਦਾ ਕਾਉਂਸਲਰ ਰਣਜੀਤ ਸਿੰਘ ਪਨੇਸਰ ਨੇ ਦੱਸਿਆ ਕਿ ਇਸ ਬੂਟਿਆਂ ਦੇ ਲੰਗਰ ਵਿੱਚੋਂ ਕੋਈ ਵੀ ਵਿਅਕਤੀ ਜਿੰਨੇ ਮਰਜ਼ੀ ਬੂਟੇ ਲਿਜਾ ਸਕਦਾ ਇਨ੍ਹਾਂ ਬੂਟਿਆਂ ਦੀ ਦੇਖਭਾਲ ਉਸ ਵਿਅਕਤੀ ਵੱਲੋਂ ਕੀਤੀ ਜਾਣੀ ਚਾਹੀਦੀ ਹੈ ਹਾਂਜੀ ਮੇਰਾ ਨਾਮ ਅਰੰ딥 ਸਿੰਘ ਕਨੈਕਟਰ ਹੈ ਜੀ ਆ ਇੱਕ ਅਲੋਖਾ ਕਿਉਂਕਿ ਇਹ ਪੂਟਿਆ ਦਾ ਲੰਗਰ ਸਟਾਰਟ ਕੀਤਾ ਹੈ ਜੀ ਇਹ ਵਿਚਾਰ ਕਿਵੇਂ ਆਇਆ ਕਿ ਵਿਚਾਰ ਬੜੀ ਗਰਮੀ ਦੇ ਨਾਲ ਮਤਲਬ ਜਿਹੜਾ ਇਸ ਵਾਰ ਆਪਣਾ ਟੈਂਪਰੇਚਰ ਤੇ 47 ਡਿਗਰੀ ਨੂੰ ਡੁੱਬ ਗਿਆ ਹੈ ਤੇ ਇਹਨੂੰ ਨੀਚੇ ਲਾਉਣ ਦਾ ਇੱਕੋ ਇੱਕ ਹੱਲ ਹੈ ਡਰੈਕਟ ਲਗਾਓ ਤੇ ਉਹਨਾਂ ਨੂੰ ਸੰਭੋਜੀ ਤੇ ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਹੈ ਜਿਹੜਾ ਬਨ ਵਿਭਾਗ ਸਮਰਾਜ ਦਾ ਹੈ ਬਨਗੜ੍ਹ ਏਕੋ ਸਿੰਘ ਜੀ ਤੇ ਹੋਰ ਇਹਨਾਂ ਸਾਰੀ ਟੀਮ ਦਾ ਇਹਨਾਂ ਨੇ ਬੜਾ ਸਹਿਯੋਗ ਕਰਿਆ ਤੇ ਸਾਨੂੰ ਜਿਹਨੂੰ ਵਧੀਆ ਬੂਟੇ ਦੇ ਵਧੀਆ ਪਨੀਰੀ ਦੇ ਬੂਟੇ ਸਾਨੂੰ ਉਪਲਬਧ ਕਰਾਏ ਨੇ ਤੇ ਅਸੀਂ ਇਹਨਾਂ ਦਾ ਇੱਕ ਜਰੀਆ ਹੀ ਬਣਿਆ ਸਾਰਾ ਮਤਲਬ ਵੀ ਲੋਕਾਂ ਨੂੰ ਅਵੇਲੇਬਲ ਨੇੜੇ ਸ਼ਹਿਰ ਦੇ ਵਿੱਚ ਅਵੇਲੇਬਲ ਕਰਾਏ ਨੇ ਬੂਟੇ ਬਸ ਬਾਕੀ ਤਾਂ ਸਾਰਾ ਠੀਕ ਹੈ ਜੀ ਆ ਆਪਣੇ ਕਿਹੜ ਕਿਹੜੇ ਬੂਟੇ ਹੈਗੇ ਬੂਟੇ ਜੀ ਅੰਬ ਦੇ ਹੈਗੇ ਨੇ ਜੀ ਅਮਰੂਦ ਹੈਗਾ ਜੀ ਔਲਾ ਹੈਗਾ ਕਾਲੀ ਹੈਗੀ ਨਿੰਮ ਹੈਗੀ ਆ ਤੇ ਹੋਰ ਵੀ ਨਿੰਬੂ ਕਈ ਬੜੀ ਬੜੀਆ ਬੜੀਆ ਬੂਟੇ ਸ਼ਾਲਦਾਲ ਸ਼ਾਮ ਵਾਲੇ ਸਾਰੇ ਹੈਗੇ ਨੇ ਜੀ ਇਹ ਕਿਸੇ ਵਿਅਕਤੀ ਨੇ ਲੈ ਕੇ ਜਾਣੇ ਆਤਾ ਉਹ ਉਹਦੇ ਲਈ ਕਿੰਨੇ ਰੁਪਏ ਤੁਸੀਂ ਦੇ ਰਹੇ ਹੋ ਨਹੀਂ ਅਸਲ ਦੇ ਵਿੱਚ ਵਾਲੀ ਦਾ ਗੱਲ ਆ ਵੀ ਅਸੀਂ ਕੋਈ ਰੋਕ ਟੋਕ ਨਹੀਂ ਇੱਥੇ ਕੋਈ ਹੋਣੀਗਾ ਤੇ ਸਾਡਾ ਤਾਂ ਇਹੀ ਆ ਵੀ ਜਿਹੜਾ ਬੰਦਾ ਉਹੀ ਬੁੱਟੇ ਲੈ ਕੇ ਜਾਵੇ ਜਿਹੜਾ ਇਹਨਾਂ ਨੂੰ ਸੰਭਾਲ ਸਕੇ ਤੇ ਇਹਨਾਂ ਨੂੰ ਸੰਭਾਲ ਸਕੇ ਕੀ ਕੋਈ ਐਨਜੀਓ ਵੀ ਤੁਹਾਡਾ ਸਾਥ ਦੇ ਰਹੀ ਹੈ ਨਹੀਂ ਸਾਰੇ ਸ਼ਹਿਰ ਬਾਸੀ ਨਹੀਂ ਹੈ ਕਿਸੇ ਕੋਲ ਇੱਕ ਦਾ ਨਹੀਂ ਹੈਗਾ ਸਭ ਤੋਂ ਪਹਿਲਾਂ ਸਪੰਜਾਬ ਸਰਕਾਰ ਦਾ ਬਹੁਤ ਵੱਡਾ ਯੋਗਦਾਨ ਇਹਦੇ ਵਿੱਚ ਐਮਐਲਏ ਸਾਹਿਬ ਨੇ ਸਾਡਾ ਬਹੁਤ ਮਦਦ ਕੀਤੀ ਆ ਬਣ ਬਘਾੜ ਦੀ ਬਹੁਤ ਵੱਡੀ ਮਦਦ ਆ ਐਨਜੀਓ ਸਾਰੀਆਂ ਸੰਸਥਾਵਾਂ ਸਾਡੇ ਨਾਲ ਨੇ ਕੋਈ ਅਜੀਬ ਗੱਲ ਨਹੀਂ ਇਹ ਕਿੰਨੇ ਦਿਨਾਂ ਲਈ ਇਹ ਲੰਗਰ ਹੈ ਜੀ ਇਹ ਚਾਹੀ ਦਿਨ ਦੀ ਲੰਗਰ ਚੱਲੇਗਾ ਜੀ ਰੋਜ਼ ਤੇ ਕਿੰਨੇ ਤੁਹਾਡੇ ਬੁੱਤੇ ਲੱਗ ਜਾਂਦੇ ਨੇ ਨਹੀਂ ਸਾਡੇ ਲੱਗ ਅਗਭਗ ਤਿੰਨ ਇੱਕ ਚੌਦ ਦੇ ਲੱਗ ਬਗ ਰੋਜ਼ ਦੇ ਬੁੱਤੇ ਲੱਗ ਜਾਂਦੇ ਜੀ हां जी ਕੀ ਨਾਮ ਤੁਹਾਡੇ ਸਤਿ ਸ਼੍ਰੀ ਅਕਾਲ ਜੀ ਮੇਰਾ ਨਾਮ ਤੇਜਿੰਦਰ ਸਿੰਘ ਆ ਮੈਂ ਆ ਲੜਕੀਆਂ ਵਾਲੇ ਸਕੂਲ ਦੇ ਵਿੱਚ ਡਿਊਟੀ ਕਰਦਾ ਜੀ ਇਹ ਬੂਟਿਆਂ ਦਾ ਜਿਹੜਾ ਪਰਾਲਾ ਲੱਗ ਹੋਇਆ ਸੀ ਇੱਥੇ ਲੰਗਰ ਲੱਗਿਆ ਹੋਇਆ ਸੀ ਬਹੁਤ ਵਧੀਆ ਪਰਾਲਾ ਲੱਗਿਆ ਜੀ ਅਸੀਂ ਇੱਥੋਂ ਬੂਟੇ ਲਿਆ ਕੇ ਸਕੂਲ ਦੇ ਵਿੱਚ ਲਾ ਰਹੇ ਹਾਂ ਜੀ ਕੀ ਇਹ ਨਾ ਬੂਟਿਆਂ ਨੂੰ ਐਂਡ ਤੱਕ ਪਾ ਲਓਗੇ ਜੀ ਬਿਲਕੁਲ ਜੀ ਅਸੀਂ ਐਂਡ ਤੱਕ ਪਾ ਦਾਂਗੇ ਸਾਡੇ ਕੋਲ ਮਾਲੀ ਵੀ ਰੱਖਿਆ ਹੋਇਆ ਹੈ ਜੀ ਇਹਨਾਂ ਦੇਖਭਾਲ ਕਰਾਂਗੇ ਜੀ ਵਧੀਆ ਬਹੁਤ ਵਧੀਆ ਲੱਗਿਆ ਜੀ ਇਹ ਕਿਹੜਾ ਕਿਹੜਾ ਬੂਟਾ ਲੈ ਕੇ ਚੱਲੇ ਅਸੀਂ ਅੰਬ ਦਾ ਟਾਲੀ ਦਾ ਤੇ ਬਿੱਲ ਦਾ ਤੇ ਇੱਕ ਦੋ ਫੁੱਲਾਂ ਦੇ ਲੈ ਕੇ ਚ ਬੁੱਟਿਆਂ ਦੇ ਲੰਗਰ ਤੇ ਹਲਕਾ ਵਿਧਾਇਕ ਜਗਤਾਰ ਸਿੰਘ ਵਿਆਲਪੁਰਾ ਵੀ ਇਚੇਚੇ ਤੌਰ ਤੇ ਪਹੁੰਚੇ ਨੇ ਉਹਨਾਂ ਕਿਹਾ ਕਿ ਜਿੱਥੇ ਲੋਕ ਖਾਣੇ ਦੇ ਲੰਗਰ ਦਵਾਈਆਂ ਦੇ ਲੰਗਰ ਲਗਾਉਂਦੇ ਨੇ ਉੱਥੇ ਹੀ ਬੁੱਟਿਆਂ ਦਾ ਲੰਗਰ ਲਗਾਉਣਾ ਇੱਕ ਅਨੋਕੀ ਪਹਿਲ ਕਦਮੀ ਹੈ ਜਿਸ ਦੀ ਜਿੰਨੀ ਤਾਰੀਫ ਕੀਤੀ ਜਾਵੇ ਓਨੀ ਹੀ ਘੱਟ ਹੈ ਅੰਮ੍ਰਿਤਸਰ ਵਿੱਚ ਲੋਕਾਂ ਲੰਗਰ ਲਗਾਇਆ ਗਿਆ ਬੁੱਟਿਆਂ ਦਾ ਰਣਜੀਤ ਸਿੰਘ ਪਨੇਸਰ ਹਣਾ ਵੱਲੋਂ ਕੀ ਕਹੋਗੇ ਇਸ ਬਾਰੇ ਦੇਖੋ ਇਹ ਇੱਕ ਬੜਾ ਸਲਾਘਾਯੋਕ ਕਦਮ ਆ ਇਹ ਜਿੱਥੇ ਆਪਾਂ ਦੇ ਆਮ ਖਾਣੇ ਦਾ ਲੰਗਰ ਤੇ ਲੋਕ ਅੱਜਕੱਲ ਦਵਾਈਆਂ ਦਾ ਨਿਕਲ ਲਾਉਂਦੇ ਨੇ ਉੱਥੇ ਅਰਣਪ੍ਰੀਤ ਸਿੰਘ ਜੀ ਦੇ ਵੱਲੋਂ ਜਿਹੜਾ 40 ਦਿਨ ਇਹ ਲੰਗਰ ਚੱਲੂਗਾ ਬੁਖੜਿਆਂ ਦਾ ਲੰਗਰ ਆ ਤੁਹਾਨੂੰ ਪਤਾ ਵੀ ਅੱਜ ਦਾ ਜੋ ਮਾਹੌਲ ਆ ਆਪਾਂ ਦੇਖਿਆ ਵੀ ਜਿੰਨੀ ਗਰਮੀ ਪੈ ਰਹੀ ਆ ਅੱਗ ਪੈ ਰਹੀ ਆ ਨਾ ਪਿਛਲੇ ਦਿਨ ਤੋਂ ਪੰਜਾਬ ਦਾ ਮਤਲਬ ਸਭ ਤੋਂ ਜਿਹੜਾ ਗਰਮ ਸ਼ਹਿਰ ਸੀ ਆਪਣਾ ਸਮਰਾਲਾ ਤੁਹਾਨੂੰ ਪਤਾ ਲੱਗੇ ਪੁਰਾ ਹੀ ਲੱਗਿਆ ਹੋਣਾ ਤੇ ਬੁੱਟਿਆਂ ਦੀ ਬਹੁਤ ਲੋੜ ਆ ਤੁਹਾਨੂੰ ਪਤਾ ਵੀ ਜਿਹੜੇ ਬੁੱਟੇ ਨੇ ਉਹਨਾਂ ਦੀ ਗਿਣਤੀ ਬਹੁਤ ਘੱਟਾ ਜਿਸ ਹਸਾਬ ਨਾਲ ਮੌਸਮ ਚਾਹੀਦੇ ਨੇ ਤੇ ਇੱਕ ਬਹੁਤ ਵਧੀਆ ਪਹਿਲ ਆ ਮੇਰੇ ਵੀਰ ਦੀ ਤੇ ਮੈਂ ਬੁढ़ाई ਦਾ ਪਤਲਾ ਇਸ ਵਾਸਤੇ ਤੇ ਮੈਂ ਬਾਕੀ ਲੋਕਾਂ ਨੂੰ ਵੀ ਕਹੂੰਗਾ ਵੀ ਕਮ ਸਿਕੋਂ ਜੇ ਬਹੁਤ ਦਿਨ ਦਾ ਇੱਕ ਇੱਕ ਦੋ ਦੋ ਬੁੱਟੇ ਜ਼ਰੂਰ ਲਾਉਣ ਉਹ ਬੜੀ ਲੋੜ ਆ ਪਰ ਉਹ ਜੋ ਅੱਜ ਦੇ ਟਾਈਮ ਵਿੱਚ ਆਪਾਂ ਜਿਸ ਹਸਾਬ ਨਾਲ ਟੈਂਪਰੇਚਰ ਵੱਧ ਰਿਹਾ ਤੇ ਤੇ ਬੁढ़ाई ਦਾ ਪਤਲਾ ਭਰਾ ਮੇਰਾ ਤੇ ਬਾਕੀ ਸਾਰੇ ਭਰਾਵਾਂ ਨੂੰ ਬਹੁਤ ਬਦਤੁਰ ਬਦ ਰੱਖੋ ਤੁਹਾਡੇ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾਊਗਾ ਇਸ ਤਰ੍ਹਾਂ ਦਾ ਜੀ ਦੇਖੋ ਜੀ ਅਸੀਂ ਪਿਛਲੇ ਸਾਲ 58000 ਵੋਟਾਂ ਲਾਇਆ ਇੱਕ ਮਾਛੂਰਾ ਖਾਮ ਦੇ ਜੰਗਲ ਦੇ ਵਿੱਚ ਛੋਟੇ ਛੋਟੇ ਜੰਗਲ ਦਾ ਪ੍ਰੋਜੈਕਟ ਲੱਗੇ ਹੋਏ ਨੇ ਜਿਵੇਂ ਪੰਗਲਾ ਪਿੰਡ ਹੋ ਗਿਆ ਤੇ ਕਈ ਬਿੰਲਾ ਜਿਹਨੇ ਮਲੋ ਜੰਗਲ ਲੱਗੇ ਤੇ ਹੁਣ ਅਸੀਂ ਵੀ ਇੱਕ ਛੋਟੇ ਜੰਗਲ ਜਿਹੜੇ ਅਦਨੋਕੀ ਤਕਨੀਕ ਦੇ ਨਾਲ ਜਿਹਨੂੰ ਕਹਿੰਦੇ ਮੀਆਂ ਬਾਕੀ ਤਕਨੀਕ ਕਹਿੰਦੇ ਨੇ ਤੇ ਉਹ ਲਵਾ ਰਹੇ ਹਾਂ ਪੂਰੇ ਸਮਰਾਲੇ ਦੇ ਵਿੱਚ ਤੇ ਅੱਜ ਮੇਰੀ ਮੀਟਿੰਗ ਵੀ ਹੈ ਸਪੈਸ਼ਲੀ ਇਹਦੇ ਸਬੰਧੋਂ ਨਾਲ ਮਨਰੇਗਾ ਅਧਿਕਾਰੀਆਂ ਦੇ ਨਾਲ ਦੇ ਉਹ ਵੱਧ ਤੋਂ ਵੱਧ ਜੰਗਲ ਜਿੰਨੇ ਲੱਗੇ ਫਾਦਨੇ ਆਪਣੇ ਸਮਰਾਲੇ ਦੇ ਵਿੱਚ ਇੱਕ ਤਾਂ ਰੋਜ਼ਗਾਰ ਮਿਲੂਗਾ ਮਨੁੱਖੀ ਜੀਵਨ ਪਿੰਡ ਵਾਸਤੇ ਆਪਾਂ ਸੌਰੀ ਸਮਰਾਲੇ ਦੇ ਇਲਾਕੇ ਦੇ ਲੋਕਾਂ ਨੂੰ ਤੇ ਦੂਜੀ ਗੱਲ ਜਦੋਂ ਜੰਗਲ ਲੱਗਣਗੇ ਹਨ ਤੱਪਸ਼ ਘਟੂਗੀ ਤੇ ਪਰਮਾਤਮਾ ਕੋਲ ਵਧੀਆ ਕੰਮ ਕਰਨ ਵਾਸਤੇ ਮੌਕਾ ਮਿਲੇ ਸਾਨੂੰ ਸਾਰਿਆਂ ਨੂੰ ਸਮਰਾਲਾ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ